ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਪੱਚੀ ਅਗਸਤ, ਸਮਾਂ ਤਕਰੀਬਨ ਸਾਢੇ ਨੌਂ ਵਜੇ ਦਾ ਹੋ ਚੁੱਕਿਆ ਹੈ, ਜਿਸ ਦੇ ਆਧਾਰ ਤੇ ਅਸੀਂ ਤੁਹਾਡੇ ਤੱਕ ਜਿਹੜੀ ਪੁਸ਼ਟੀ ਤਹਿਤ ਤੱਥਾਂ ਦੇ ਆਧਾਰ ਤੇ ਜਿੰਨੀ ਵੀ ਜਾਣਕਾਰੀ ਹੈਗੀ ਹੈ Harike ਹੈੱਡਵਰਕਸ ਤੋਂ, ਭਾਖੜਾ ਡੈਮ ਤੋਂ ਜਾਂ PongDam ਤੋਂ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੋ ਅੱਗੇ ਜਿਹੜਾ ਅੱਗੇ ਨਦੀਆਂ ਦਾ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪੈਂਦਾ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਨਦੀ ਦਾ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਤੇ ਜਿਸ ਕਰਕੇ ਜਿਹੜਾ ਪਾਣੀ ਦਾ ਵਹਾਅ ਤੇ ਲੈਵਲ ਵੱਧ ਜਾਂਦਾ ਹੈ। ਸੋ ਬਿਆਸ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਨਦੀ ਦਾ ਪਾਣੀ ਜਿਹੜਾ ਲਗਾਤਾਰ ਬਰਸਾਤਾਂ ਦੇ ਕਾਰਨ ਉਸ ਨਦੀ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਪੈ ਰਿਹਾ ਹੈ, ਜਿਸ ਕਰਕੇ ਬਿਆਸ ਦਰਿਆ ਦਾ ਵੀ ਵਹਾਅ ਵੱਧ ਰਿਹਾ ਹੈ ਤੇ ਬਿਆਸ ਦਰਿਆ ਦੇ ਪਾਣੀ ਦਾ ਵੀ ਲੈਵਲ ਵੱਧ ਰਿਹਾ ਹੈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਰੇਕ ਮੋਬਾਈਲ ਤੱਕ, ਹਰੇਕ ਵਿਅਕਤੀ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਹਰੇਕ WhatsApp group ਤੱਕ ਇਹ ਸ਼ੇਅਰ ਕਰ ਦਿਓ। ਆਪਣੇ ਰਿਸ਼ਤੇਦਾਰ, ਹੜ੍ਹ ਪੀੜਤ ਸੰਬੰਧੀ ਇਲਾਕੇ ਦੇ ਵਿੱਚ ਕਿਸੇ ਵੀ ਸੱਜਣ ਤੱਕ ਇਹ ਵੀਡੀਓ ਜਿਹੜੀ ਹੈਗੀ ਹੈ ਹਰੇਕ ਮੋਬਾਈਲ ਤੱਕ ਜੇ ਨਾ ਪਹੁੰਚੀ ਤਾਂ ਸਾਡੀ ਤਰਾਸਦੀ ਹੋਵੇਗੀ। ਹਰੇਕ ਤੱਕ ਇਹ ਵੀਡੀਓ ਪਹੁੰਚਾ ਦਿਓ। ਸੋ ਜਾਣਕਾਰੀ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰ ਲੈਂਦੇ ਹਾਂ PongDam ਦੀ। ਜੇਕਰ ਅੱਜ ਰੈਸਟ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਅੱਜ PongDam ਦਾ ਜਿਹੜਾ ਰੈਸਟ ਲੈਵਲ ਹੈਗਾ ਤੇਰਾਂ ਸੌ ਚੁਰਾਸੀ ਪੁਆਇੰਟ ਛਿਆਲੀ ਫੁੱਟ ਦਰਜ ਕੀਤਾ ਗਿਆ ਹੈ, ਜੋ ਕਿ ਕੱਲ ਤੇਰਾਂ ਸੌ ਬਿਆਸੀ ਪੁਆਇੰਟ ਇਕਹੱਤਰ ਫੁੱਟ ਸੀ। ਇਹਦਾ ਮਤਲਬ ਹੈ ਕਿ ਅੱਜ ਲਗਭਗ ਦੋ ਫੁੱਟ ਵਧਿਆ ਹੈ। ਸੋ ਗੱਲਬਾਤ ਕਰ ਲਈਏ ਕਿ ਲਗਾਤਾਰ ਜਿਹੜੀ ਬਰਸਾਤ ਦੇ ਵਿੱਚ ਤੁਹਾਨੂੰ ਜਾਣਕਾਰੀ ਸਾਂਝੀ ਕਰ ਰਹੇ ਹਾਂ, ਬਰਸਾਤ ਲਗਾਤਾਰ ਜਾਰੀ ਹੈਗੀ ਹੈ। ਜਿਸ ਇਲਾਕੇ ਦੇ ਵਿੱਚ ਅਸੀਂ ਸਥਿਤ ਹੈਗੇ ਹਾਂ, ਲਗਭਗ Harike ਹੈਡ ਤੋਂ ਜਿਹੜਾ ਹੈ ਬਾਰਾਂ ਕਿਲੋਮੀਟਰ ਅੱਗੇ ਏਰੀਆ ਹੜ੍ਹ ਪੀੜਤ ਏਰੀਆ ਹੈਗਾ। ਲਗਭਗ ਚਾਰ ਚਾਰ ਫੁੱਟ ਤੇ ਜਿਹੜਾ ਪਾਣੀ, ਜਿਸ ਜਗ੍ਹਾ ਤੇ ਅਸੀਂ ਸੜਕ ਤੇ ਖੜੇ ਹਾਂ, ਖੇਤਾਂ ਦੇ ਵਿੱਚ ਲਗਭਗ ਪਾਣੀ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਸੋ ਝੋਨੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪੱਕਣ ਦਾ ਝੋਨਾ ਆ ਚੁੱਕਿਆ ਹੈ, ਝੋਨਾ ਪੂਰੀ ਤਰ੍ਹਾਂ ਲਪੇਟ ਦੇ ਵਿੱਚ ਹੈਗਾ, ਮੁੰਜਰਾਂ ਹੀ ਦਿਖਾਈ ਦੇ ਰਹੀਆਂ ਨੇ। ਸੋ ਜੇਕਰ ਇਸ ਦੇ ਐਵਰੇਜ ਇਨਫਲੋ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਇੱਕ ਲੱਖ ਅੱਠ ਹਜ਼ਾਰ ਸੱਤ ਸੌ ਬਿਆਸੀ ਕਿਊਸਕ ਜਿਹੜਾ ਪਾਣੀ PongDam ਦਾ ਜਿਹੜਾ ਦਰਜ ਕੀਤਾ ਗਿਆ ਹੈ, ਜਦ ਕਿ ਕੱਲ ਤਰੇਹਠ ਹਜ਼ਾਰ ਚਾਰ ਸੌ ਅਠੱਤੀ ਕਿਊਸਕ ਸੀਗਾ। ਜੇਕਰ ਆਊਟਫਲੋ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਪਾਣੀ ਬਾਹਰ ਕੱਢਿਆ ਜਾ ਰਿਹਾ, ਬਾਹਰ ਆ ਰਿਹਾ ਹੈ ਅਠੱਤੀ ਹਜ਼ਾਰ ਇੱਕ ਸੌ ਛਿਆਸੀ ਕਿਊਸਕ, ਜੋ ਕੱਲ ਇਕਵੰਜਾ ਹਜ਼ਾਰ ਛੇ ਸੌ ਤੇਈ ਕਿਊਸਕ ਪਾਣੀ ਸੀਗਾ। ਬੇਸ਼ੱਕ ਪਾਣੀ ਘਟਿਆ ਹੈ, ਪਰ ਅੱਗੇ ਜਿਹੜੀਆਂ ਨਦੀਆਂ ਦਾ ਪਾਣੀ, ਨਾਲਿਆਂ ਦਾ ਪਾਣੀ ਇਹਦੇ ਵਿੱਚ ਰਲਣ ਦੇ ਕਾਰਨ, ਬਿਆਸ ਦਰਿਆ ਦੇ ਵਿੱਚ ਰਲਣ ਦੇ ਕਾਰਨ ਲਗਾਤਾਰ ਉਹਦੀ ਮਾਤਰਾ ਜਿਹੜੀ ਵੱਧ ਜਾਂਦੀ ਹੈ, ਜਿਸ ਕਰਕੇ ਪਾਣੀ ਦਾ ਲੈਵਲ, ਪਾਣੀ ਦਾ ਵਹਾਅ ਵੱਧ ਜਾਂਦਾ ਹੈ। ਬਰਸਾਤ ਲਗਾਤਾਰ ਹੋਰ ਤੇਜ਼ ਹੁੰਦੀ ਹੋਈ, ਜਿਸ ਦੇ ਦੌਰਾਨ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਬਰਸਾਤ ਹੋਰ ਤੇਜ਼ ਹੋ ਚੁੱਕੀ ਹੈ। ਸੋ ਸਾਡਾ ਫਰਜ਼ ਬਣਦਾ ਅਸੀਂ ਤੁਹਾਡੇ ਤੱਕ ਬਰਸਾਤ ਦੇ ਵਿੱਚ ਵੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ, ਹੜ੍ਹ ਪੀੜਤ ਏਰੀਏ ਦੀ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਹੜ੍ਹ ਪੀੜਤ ਏਰੀਏ ਦੇ ਵਿੱਚ ਵੀ ਪਾਣੀ ਦਾ ਲੈਵਲ ਵੱਧ ਚੁੱਕਿਆ ਹੈ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਈਏ। ਸੋ ਜੇਕਰ ਇਸ ਦੀ ਗੱਲ ਕਰੀਏ, ਅਸਲ ਡਾਟੇ ਮੁਤਾਬਕ ਜਿਹੜਾ ਇਨਫਲੋ ਹੈਗਾ ਇੱਕ ਲੱਖ ਇਕੱਤੀ ਹਜ਼ਾਰ ਤਿੰਨ ਸੌ ਪਝੱਤਰ ਕਿਊਸਕ ਸੀਗਾ, ਜਿਹਦਾ ਆਊਟਫਲੋ ਉਨਤਾਲੀ ਹਜ਼ਾਰ ਦੋ ਸੌ ਸੋਲਾਂ ਕਿਊਸਕ ਸੀਗਾ। ਮੌਸਮ ਲਗਾਤਾਰ ਬਰਸਾਤ ਨੂਮਾ ਬਣਿਆ ਹੋਇਆ ਹੈ, ਇਸ ਕਰਕੇ ਪਾਣੀ ਦਾ ਪੱਧਰ ਅਗਲੇ ਘੰਟੇ ਤੱਕ ਹੋਰ ਵੱਧ ਸਕਦਾ ਹੈ। ਇਸ ਲਈ ਸਾਨੂੰ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਮੁਤਾਬਕ ਜਾਂ ਸਾਡੇ ਦਿੱਤੇ ਡਾਟੇ ਮੁਤਾਬਕ ਉੱਚੀਆਂ ਥਾਵਾਂ ਤੇ ਘਰਾਂ ਤੋਂ ਜਿਹੜੇ ਹੜ੍ਹ ਪੀੜਤ ਏਰੀਏ ਹੈਗੇ ਨੇ, ਘਰਾਂ ਤੋਂ ਰਵਾਨਾ ਹੁੰਦੇ ਉੱਚੀਆਂ ਥਾਵਾਂ ਵੱਲ ਰੁਸਤਕ ਕਰਨਾ ਚਾਹੀਦਾ, ਉੱਚੀਆਂ ਥਾਵਾਂ ਤੇ ਪਨਾਹ ਲੈਣੀ ਚਾਹੀਦੀ ਹੈ। ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦਾ ਜਿਹੜਾ ਲੈਵਲ ਸੋਲਾਂ ਸੌ ਅਠਾਹਠ ਪੁਆਇੰਟ ਸਤਵੰਜਾ ਫੁੱਟ ਹੈ। ਇਹਦਾ ਇਨਫਲੋ ਜਿਹੜਾ ਹੈਗਾ ਚੌਂਹਠ ਹਜ਼ਾਰ ਅੱਠ ਸੌ ਗਿਆਰਾਂ ਕਿਊਸਕ ਤੇ ਆਊਟਫਲੋ ਜਿਹੜਾ ਅਠੱਤੀ ਹਜ਼ਾਰ ਇੱਕ ਸੌ ਸਤਾਹਠ ਕਿਊਸਕ ਹੈ। ਜੇਕਰ ਇਸ ਦੇ ਵਿੱਚ ਨੰਗਲ ਡੈਮ ਤੋਂ ਲਗਭਗ ਜਿਹੜਾ ਅੱਗੇ ਗੱਲ ਕਰਦੇ ਹਾਂ ਤੇ ਇੱਕੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਂਦਾ ਹੈ, ਜੋ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ। ਇਹਦੇ ਨਾਲ ਹੀ ਜੇਕਰ ਅੱਗੇ ਗੱਲ ਕਰੀਏ, ਜਿਹੜਾ ਪਾਣੀ ਹੋਰ ਵੱਧ ਜਾਂਦਾ, ਜੇਕਰ ਪਾਣੀ ਦੇ ਵਹਾਅ ਦੀ ਗੱਲ ਕਰੀਏ, ਪਾਣੀ ਦੇ ਪੱਧਰ ਦੇ ਵਹਾਅ ਦੀ ਗੱਲ ਕਰੀਏ ਤੇ ਜਿਸ ਕਰਕੇ ਜਿਹੜਾ ਸਵਾਅ ਨਦੀ ਦਾ ਪਾਣੀ ਇਹਦੇ ਵਿੱਚ ਰਲਦਾ, ਜਿਸ ਕਰਕੇ ਉਹ ਵਹਾਅ ਵੀ ਤੇਜ਼ ਹੋ ਜਾਂਦਾ, ਕਿਉਂਕਿ ਪਹਾੜੀ ਖੇਤਰ ਦੇ ਵਿੱਚੋਂ ਲਗਭਗ ਬਹੁਤ ਤੇਜ਼ੀ ਦੇ ਨਾਲ ਪਾਣੀ ਆਉਂਦਾ ਹੈ, ਜਿਸ ਕਰਕੇ ਇਸ ਦਾ ਪੱਧਰ ਵੀ ਵੱਧ ਜਾਂਦਾ ਤੇ ਵਹਾਅ ਵੀ ਵੱਧ ਜਾਂਦਾ, ਰਫ਼ਤਾਰ ਤੇਜ਼ੀ ਨੁਮਾ ਹੋ ਜਾਂਦੀ ਹੈ। ਜੇਕਰ ਅਸੀਂ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਚੱਕੀ ਨਦੀ ਜਿਹੜੀ ਹੈਗੀ, ਚੱਕੀ ਰਿਵਰ, ਉਹਦਾ ਪਾਣੀ ਇਹਦੇ ਵਿੱਚ ਰਲਦਾ ਹੈ, ਜਿਸ ਕਰਕੇ ਜੋ ਪਹਾੜਾਂ ਦੇ ਰਾਹੀਂ ਬਰਸਾਤਾਂ ਦੇ ਕਾਰਨ ਪਾਣੀ ਉਹ ਨਦੀਆਂ ਨਾਲਿਆਂ ਦਾ ਚੱਕੀ ਰਿਵਰ ਦਾ ਆ ਕੇ ਰਲਦਾ ਤੇ ਬਿਆਸ ਨਦੀ ਦੇ ਵਿੱਚ ਵੀ ਪਾਣੀ ਦਾ ਜਿਹੜਾ ਲੈਵਲ ਵੱਧ ਜਾਂਦਾ ਹੈ, ਉਹਦਾ ਵਹਾਅ ਵੱਧ ਜਾਂਦਾ ਹੈ। ਜੇਕਰ ਹੁਣ ਆਪਾਂ ਗੱਲ ਕਰਦੇ ਹਾਂ Harike ਹੈੱਡ ਵਰਕਸ ਤੋਂ ਅੱਗੇ ਕਿੰਨਾ ਪਾਣੀ ਛੱਡਿਆ ਗਿਆ ਹੈ, ਉਹਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜੋ ਲਗਾਤਾਰ ਪਾਕਿਸਤਾਨ ਵੱਲ ਨੂੰ ਛੱਡਿਆ ਜਾਂਦਾ ਹੈ ਤੇ ਜਿਸ ਦੇ ਰਸਤੇ ਦੇ ਵਿੱਚ ਕਾਫੀ ਜਿਹੜੇ ਇਲਾਕੇ ਹੈਗੇ ਨੇ, ਕਾਫੀ ਪਿੰਡ ਪੰਜਾਬ ਦੇ, ਕਾਫੀ ਜ਼ਿਲ੍ਹੇ ਜਿਹੜੇ ਇਸ ਵਹਾਅ ਦੇ ਵਿੱਚ, ਇਸ ਪਾਣੀ ਦੀ ਲਪੇਟ ਦੇ ਵਿੱਚ ਆਉਂਦੇ ਨੇ, ਕਾਫੀ ਜਿਹੜਾ ਨੁਕਸਾਨ ਹੁੰਦਾ ਵੱਡੇ ਪੱਧਰ ਤੇ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਵੀਡੀਓ ਦੇ ਨਾਲ ਬਣੇ ਰਹੋ, ਪੂਰੀ ਵੀਡੀਓ ਦੇਖੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਕਿ ਭਾਰੀ ਬਰਸਾਤ ਦੇ ਚਲਦਿਆਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਭਾਰੀ ਬਰਸਾਤ ਲਗਾਤਾਰ ਜਾਰੀ ਹੈਗੀ ਏ, ਜਿਸ ਕਰਕੇ ਲਗਾਤਾਰ ਖਤਰਾ ਬਣਿਆ ਹੋਇਆ ਹੈ। ਜੇਕਰ Harike ਹੈੱਡਵਰਕਸ ਦੀ ਗੱਲ ਕਰਦੇ ਹਾਂ ਤਾਂ ਇੱਕ ਲੱਖ ਇਕਾਹਠ ਹਜ਼ਾਰ ਇੱਕ ਸੌ ਇਕਾਹਠ ਕਿਊਸਕ ਦਰਜ ਕੀਤਾ ਗਿਆ ਹੈ, ਜਦ ਕਿ ਕੱਲ ਜਿਹੜਾ ਇੱਕ ਲੱਖ ਅਠੱਤੀ ਹਜ਼ਾਰ ਚਾਰ ਸੌ ਵੀਹ ਕਿਊਸਕ ਪਾਣੀ ਦਰਜ ਕੀਤਾ ਗਿਆ ਸੀਗਾ। ਜੇਕਰ ਆਪਾਂ ਅੱਗੇ ਡਾਊਨ ਸਟ੍ਰੀਮ ਦੀ ਗੱਲ ਕਰਦੇ ਹਾਂ ਤੇ ਇੱਕ ਲੱਖ ਬਿਆਲੀ ਹਜ਼ਾਰ ਪੰਜ ਸੌ ਚਾਲੀ ਕਿਊਸਕ ਜਿਹੜਾ ਦਰਜ ਕੀਤਾ ਗਿਆ, ਜਦ ਕਿ ਕੱਲ ਇੱਕ ਲੱਖ ਇੱਕੀ ਹਜ਼ਾਰ ਸੱਤ ਸੌ ਚੁਰਾਸੀ ਕਿਊਸਕ ਸੀਗਾ, ਜਿਹਦਾ ਸਿੱਧਾ ਮਤਲਬ ਹੈ ਕਿ Harike ਹੈੱਡਵਰਕਸ ਤੋਂ ਵੀ ਜਿਹੜਾ ਪਾਣੀ ਦਾ ਵਹਾਅ ਕਾਫੀ ਵਧਿਆ ਹੈ, ਜੋ ਸਤਲੁਜ ਤੇ ਬਿਆਸ ਦੇ ਦਰਿਆਵਾਂ ਦੇ ਕੰਢਿਆਂ ਕੰਡਿਆਲੇ ਏਰੀਆ ਦੇ ਨੇੜੇ ਜਿਹੜੇ ਘਰ ਰਹਿਣ ਵਾਲੇ ਹੈਗੇ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਸਾਵਧਾਨੀ ਵਰਤਣ ਦੀ ਲੋੜ ਹੈਗੀ ਏ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਲਗਾਤਾਰ ਬਰਸਾਤ ਵਾਲਾ ਹੈਗਾ ਹੈ, ਜਿਸ ਕਰਕੇ ਅਗਲੇ ਘੰਟਿਆਂ ਦੇ ਵਿੱਚ ਕਿਹਾ ਜਾ ਸਕਦਾ ਕਿ ਪਾਣੀ ਹੋਰ ਛੱਡਿਆ ਜਾ ਸਕਦਾ ਹੈ। ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਇਹੀ ਸਲਾਹ ਹੈ ਕਿ ਦਰਿਆ ਦੇ ਨੇੜੇ ਜਿਹੜੇ ਘਰ ਹੈਗੇ ਨੇ, ਦਰਿਆ ਦੇ ਕੰਢਿਆਂ ਤੇ ਜਿਹੜੇ ਲੋਕ ਵਸੇ ਹੋਏ ਨੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਵੀ ਹਦਾਇਤਾਂ ਦਿੱਤੀਆਂ ਜਾਣ, ਜਿਹੜੀ ਵੀ ਕੋਈ ਸਲਾਹ ਦਿੱਤੀ ਜਾਵੇ, ਉਹਦੀ ਪਾਲਣਾ ਕੀਤੀ ਜਾਵੇ। ਇਹ ਵੀਡੀਓ ਜੇਕਰ ਜਾਣਕਾਰੀ ਦੇ ਹਿੱਤ ਤੁਹਾਡੇ ਲਈ ਚੰਗੀ ਹੈਗੀ ਹੈ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਡਾ ਫਰਜ਼ ਬਣਦਾ ਹੈ। ਇਸ ਵੀਡੀਓ ਨੂੰ ਲਾਈਕ ਕਰਨਾ, ਆਪਣੇ ਕਮੈਂਟ ਦੇਣਾ ਕਿਸ ਇਲਾਕੇ ਦੇ ਵਿੱਚ ਬਰਸਾਤ ਕਿੰਨੀ ਚੱਲ ਰਹੀ ਹੈ, ਬਰਸਾਤ ਦਾ ਕਿਸ ਤਰ੍ਹਾਂ ਦਾ ਜਿਹੜਾ ਉਸ ਇਲਾਕਾ ਜਿਹੜਾ ਪੋਜੀਸ਼ਨ ਵਿੱਚ ਹੈਗਾ, ਬਰਸਾਤ ਦੇ ਹੜ੍ਹ ਦੀ ਪੋਜੀਸ਼ਨ ਕੀ ਹੈਗੀ ਹੈ, ਜ਼ਰੂਰ ਸਾਡੇ ਨਾਲ ਜਾਣਕਾਰੀ ਸੈਂਡ ਕਰਨਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਅਗਲੀ ਜਾਣਕਾਰੀ ਬਹੁਤ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ, ਐਸੇ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਜੀ।